ਇੱਥੋਂ ਮੰਡੀ ਬੋਰਡ ਤੋਂ ਇੱਕ ਆਫੀਸਰ ਨੇ ਜਿਹੜੇ ਤਰਨ ਤਾਰਨ ਜਾ ਕੇ ਪੂਰਾ ਮਹੀਨਾ ਅੰਮ੍ਰਿਤਪਾਲ ਦਾ ਚੋਣ ਪ੍ਰਚਾਰ ਕਰਦੇ ਰਹੇ ਨੇ। ਠੀਕ ਹੈ ਜੀ, ਮੇਰੇ ਖਿਆਲ ਨਾਲ ਜਤਿੰਦਰ ਸਿੰਘ ਭੰਗੂ ਉਹਨਾਂ ਦਾ ਨਾਮ ਆ ਔਰ ਇੱਥੇ ਮੰਡੀ ਬੋਰਡ ਦੇ ਵਿੱਚ ਆਫੀਸਰ ਨੇ, ਪੂਰਾ ਮਹੀਨਾ ਉਹ ਉਧਰ ਚੋਣ ਪ੍ਰਚਾਰ ਕਰਦੇ ਨੇ। ਕੀ ਇੱਕ ਸਰਕਾਰੀ ਆਫੀਸਰ ਇੱਦਾਂ ਜਾ ਕੇ ਕਿਸੇ ਦਾ ਚੋਣ ਪ੍ਰਚਾਰ ਕਰ ਸਕਦਾ? ਕੀ ਇਹ ਲਾਅ ਹੈਗਾ? ਜੇ ਨਹੀਂ ਹੈਗਾ ਤਾਂ ਫਿਰ ਸਰਕਾਰ ਨੇ ਅੰਮ੍ਰਿਤਪਾਲ ਦੇ ਪਾਸੇ ਨੂੰ ਆਪਣੀਆਂ ਅੱਖਾਂ ਕਿਉਂ ਬੰਦ ਰੱਖੀਆਂ?
ਲੋਕ ਸਭਾ ਚੋਣਾਂ ਦੌਰਾਨ ਅੰਮ੍ਰਿਤਪਾਲ ਦੇ ਲਈ ਸਰਕਾਰੀ ਮੁਲਾਜ਼ਮਾਂ ਨੇ ਪ੍ਰਚਾਰ ਕੀਤਾ ਤੇ ਇਲੈਕਸ਼ਨ ਕਮਿਸ਼ਨ ਨੇ ਅੱਖਾਂ ਬੰਦ ਕਿਉਂ ਕੀਤੀਆਂ? ਇਹ ਇਲਜ਼ਾਮ ਲਗਾਉਂਦੇ ਹੋਏ ਵਿਰੋਧੀ ਉਮੀਦਵਾਰ vikramjit singh ਨੇ ਅੰਮ੍ਰਿਤਪਾਲ ਦੀ ਮੈਂਬਰਸ਼ਿਪ ਨੂੰ ਹਾਈ ਕੋਰਟ ਵਿੱਚ ਚੁਣੌਤੀ ਦਿੱਤੀ ਹੈ।
ਮੈਂ ਜਿਹੜੀ ਸਵਾਲ ਜਿਹੜੇ ਹੈਗੇ ਆ ਬੜੇ ਲੰਬੇ ਟਾਈਮ ਤੋਂ ਪੁੱਛਦਾ ਆ ਰਿਹਾ ਕਿ ਕਿਹੜੀ ਸਰਕਾਰੀ ਸ਼ਹਿ ਤੇ ਜਾਂ ਕਿਹੜੇ ਏਜੰਸੀਆਂ ਦੀ ਸ਼ਹਿ ਤੇ ਅੰਮ੍ਰਿਤਪਾਲ ਕੰਮ ਕਰਦਾ ਹੈ। ਇਸ ਚੋਣ ਦੇ ਦੌਰਾਨ ਬਹੁਤ ਸਾਰੇ ਸਰਕਾਰੀ ਆਫੀਸਰ ਆਪਣੀਆਂ ਸੀਟਾਂ ਛੱਡ ਕੇ ਅੰਮ੍ਰਿਤਪਾਲ ਦੇ ਚੋਣ ਪ੍ਰਚਾਰ ਦੇ ਵਿੱਚ ਕੰਮ ਕਰਦੇ ਰਹੇ ਨੇ ਔਰ ਉਸ ਉਸ ਜਦੋਂ ਇੱਕ ਸਰਕਾਰੀ ਆਫੀਸਰ ਕਿਸੇ ਦੇ ਚੋਣ ਪ੍ਰਚਾਰ ਦੇ ਵਿੱਚ ਜਾ ਕੇ ਐਕਟਿਵਲੀ ਕੰਮ ਕਰਦਾ ਹੈਗਾ ਤਾਂ ਇਲੈਕਸ਼ਨ ਕਮਿਸ਼ਨ ਉਸ ਟਾਈਮ ਆਪਣੀਆਂ ਅੱਖਾਂ ਬੰਦ ਕਿਉਂ ਕਰ ਲੈਂਦਾ? ਕੀ ਬਾਕੀ ਬਾਕੀ ਜਿੰਨੇ ਕੈਂਡੀਡੇਟ ਸੀ ਉਹਨਾਂ ਨੂੰ ਵੀ ਇਹ ਜਿੰਨੀਆਂ ਛੂਟ ਅੰਮ੍ਰਿਤਪਾਲ ਨੂੰ ਮਿਲੀਆਂ ਸੀ ਬਾਕੀਆਂ ਨੂੰ ਮਿਲੀਆਂ ਸੀ? ਸਰਕਾਰੀ ਆਫੀਸਰ ਇਹਨਾਂ ਦੇ ਚੋਣ ਪ੍ਰਚਾਰ ਕਰਦੇ ਰਹੇ ਨੇ। ਇੱਥੋਂ ਮੰਡੀ ਬੋਰਡ ਤੋਂ ਇੱਕ ਆਫੀਸਰ ਨੇ ਜਿਹੜੇ ਤਰਨ ਤਾਰਨ ਜਾ ਕੇ ਪੂਰਾ ਮਹੀਨਾ ਅੰਮ੍ਰਿਤਪਾਲ ਦਾ ਚੋਣ ਪ੍ਰਚਾਰ ਕਰਦੇ ਰਹੇ ਨੇ। ਠੀਕ ਹੈ ਜੀ, ਮੇਰੇ ਖਿਆਲ ਨਾਲ ਜਤਿੰਦਰ ਸਿੰਘ ਭੰਗੂ ਉਹਨਾਂ ਦਾ ਨਾਮ ਆ ਔਰ ਇੱਥੇ ਮੰਡੀ ਬੋਰਡ ਦੇ ਵਿੱਚ ਆਫੀਸਰ ਨੇ, ਪੂਰਾ ਮਹੀਨਾ ਉਹ ਉਧਰ ਚੋਣ ਪ੍ਰਚਾਰ ਕਰਦੇ ਨੇ। ਕੀ ਇੱਕ ਸਰਕਾਰੀ ਆਫੀਸਰ ਇੱਦਾਂ ਜਾ ਕੇ ਕਿਸੇ ਦਾ ਚੋਣ ਪ੍ਰਚਾਰ ਕਰ ਸਕਦਾ? ਕੀ ਇਹ ਲਾਅ ਹੈਗਾ? ਜੇ ਨਹੀਂ ਹੈਗਾ ਤਾਂ ਫਿਰ ਸਰਕਾਰ ਨੇ ਅੰਮ੍ਰਿਤਪਾਲ ਦੇ ਪਾਸੇ ਨੂੰ ਆਪਣੀਆਂ ਅੱਖਾਂ ਕਿਉਂ ਬੰਦ ਰੱਖੀਆਂ? ਬਾਰਾਂ ਸੌ ਰੁਪਈਆ ਇਹਨਾਂ ਨੇ ਆਪ ਜਿਹੜਾ ਐਫੀਡੇਵਿਟ ਫਾਈਲ ਕੀਤਾ ਨਾ, ਉਹਦੇ 'ਚ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਅਕਾਊਂਟ ਦੇ ਵਿੱਚ ਬਾਰਾਂ ਸੌ ਰੁਪਇਆ ਹੈਗਾ। ਬਾਰਾਂ ਸੌ ਰੁਪਏ ਦੇ ਜਿਹੜਾ ਇਹਨਾਂ ਦੇ ਕੋਲ ਖਰਚਾ ਹੈਗਾ, ਉਸ ਖਰਚੇ ਦੇ ਨਾਲ ਐਡੀ ਵੱਡੀ ਚੋਣ ਜਿਹੜੀ ਹੈ ਉਹ ਮੈਨੇਜ ਹੋ ਗਈ। ਲੱਖਾਂ ਜਿਹੜੀਆਂ ਲੱਖਾਂ ਰੁਪਏ ਦਾ ਜਿਹੜਾ ਉੱਥੇ ਲੈਣ ਦੇਣ ਹੋਇਆ, ਫਲੈਕਸਾਂ ਛਪੀਆਂ, ਉਹ ਕਿੱਥੋਂ ਹੋਇਆ? ਤੁਸੀਂ ਇਹ ਕਹਿ ਕੇ ਜਾਣ ਨਹੀਂ ਨਹੀਂ ਤੁਸੀਂ ਇਹ ਕਹਿ ਕੇ ਜਾਣ ਨਹੀਂ ਛਡਾ ਸਕਦੇ ਨਾ ਕਿ ਸੰਗਤ ਨੇ ਖਰਚਾ ਕੀਤਾ।
ਪਾਰਟੀ ਕਿਸ ਨੂੰ ਬਣਾਇਆ ਗਿਆ?
ਸੰਗਤ ਨਹੀਂ ਹੁੰਦੀ ਜੀ, ਜਦੋਂ ਤੁਸੀਂ ਰਾਜਨੀਤੀ 'ਚ ਉਤਰ ਜਾਂਦੇ ਹੋ ਨਾ, ਫਿਰ ਵਰਕਰਸ ਹੁੰਦੇ ਨੇ ਤੇ ਵਰਕਰਸ ਜਦੋਂ ਫੰਡ ਕਰਦੇ ਨੇ ਨਾ ਤੇ ਉਹ ਫਿਰ ਪਾਰਟੀ ਦਾ ਫੰਡ ਹੁੰਦਾ ਤੇ ਉਹ ਵੀ ਸ਼ੋਅ ਕਰਨਾ ਹੁੰਦਾ ਕਿ ਪਾਰਟੀ ਨੂੰ ਕਿੰਨਾ ਫੰਡ ਆਇਆ ਤੇ ਕਿੱਥੋਂ ਆਇਆ। ਇੱਦਾਂ ਨਹੀਂ ਹੁੰਦਾ ਕਿ ਕੋਈ ਵੀ ਕਿਤੇ ਵੀ ਖਰਚਾ ਕਰੀ ਜਾਵੇ ਤੇ ਤੁਸੀਂ ਸਰਕਾਰ ਉਹਦੇ ਵੱਲ ਨੂੰ ਅੱਖਾਂ ਬੰਦ ਕਰਕੇ ਬੈਠੇ। ਜੋ ਕਾਨੂੰਨ ਸਾਰਿਆਂ ਵਾਸਤੇ ਆ ਉਹ ਅੰਮ੍ਰਿਤਪਾਲ ਦੇ ਉੱਤੇ ਲਾਗੂ ਕਿਉਂ ਨਹੀਂ ਹੁੰਦੇ? ਪਟੀਸ਼ਨ ਸਾਡੀ ਐਕਸੈਪਟ ਹੋ ਗਈ ਹੈ, ਛੇ ਤਰੀਕ ਨੂੰ ਸੁਣਵਾਈ ਹੈਗੀ ਆ। ਛੇ ਤੋਂ ਬਾਅਦ ਮੇਰਾ ਪਟੀਸ਼ਨ ਦਾ ਮਕਸਦ ਜਿਹੜਾ ਮੇਨ ਆ ਨਾ, ਮੈਂ ਸ਼ੁਰੂ ਤੋਂ ਕਹਿੰਦਾ ਆ ਰਿਹਾ ਕਿ ਅੰਮ੍ਰਿਤਪਾਲ ਨੂੰ ਸਰਕਾਰੀ ਸ਼ੈ ਆ ਤੇ ਇਹਦੇ ਪਿੱਛੇ ਏਜੰਸੀਆਂ ਦਾ ਹੱਥ ਆ ਔਰ ਬਹੁਤ ਸਾਰੇ ਸਰਕਾਰੀ ਆਫੀਸਰ ਇਹਦੇ ਨਾਲ ਕੰਮ ਕਰਦੇ ਨੇ,
ਸਰਕਾਰੀ ਸ਼ੈ ਮਤਲਬ ਆਮ ਆਦਮੀ ਪਾਰਟੀ ਦਾ ਹੱਥ ਹੈ ਇਸ ਦੇ ਵਿੱਚ?
ਸੈਂਟਰ ਦੀ ਤੇ ਸਟੇਟ ਦੀ। ਮੈਂ ਆਮ ਆਮ ਆਦਮੀ ਜਾਂ ਭਾਜਪਾ ਨਹੀਂ ਕਹਿ ਰਿਹਾ, ਮੈਂ ਸੈਂਟਰ ਤੇ ਸਟੇਟ ਤੇ ਸੈਂਟਰ ਦੀਆਂ ਤੇ ਸਟੇਟ ਦੀਆਂ ਏਜੰਸੀਆਂ ਦੀ ਸ਼ੈ ਕਹਿ ਰਿਹਾ।
ਪ੍ਰੂਫ ਹੈ ਤੁਹਾਡੇ?
ਸਾਰਾ ਕੁਝ ਹੈਗਾ ਜੀ ਹਾਈ ਕੋਰਟ ਦੇ ਵਿੱਚ ਸਾਰਾ ਕੁਝ। ਆਪਾਂ ਹੁਣ ਹਾਈ ਕੋਰਟ ਆ ਗਏ ਹਾਂ, ਇੱਥੇ ਵਰਬਲੀ ਨਹੀਂ ਹੋਣਾ, ਸਾਰਾ ਕੁਝ ਔਨ ਰਿਕਾਰਡ ਹੋਏਗਾ, ਸਬੂਤਾਂ ਦੇ ਆਧਾਰ ਤੇ ਗੱਲ ਹੋਏਗੀ। ਸਾਡਾ ਹਾਈ ਕੋਰਟ ਆਉਣ ਦਾ ਮਕਸਦ ਹੀ ਇਹ ਆ ਕਿ ਜਿਹੜਾ ਅਸੀਂ ਲੰਬੇ ਸਮੇਂ ਤੋਂ ਕਹਿ ਰਹੇ ਹਾਂ ਕਿ ਅੰਮ੍ਰਿਤਪਾਲ ਨੂੰ ਸਰਕਾਰੀ ਸ਼ੈ ਆ, ਹੁਣ ਇਹ ਔਨ ਰਿਕਾਰਡ ਗੱਲ ਚੱਲਣੀ ਆ ਤੇ ਔਨ ਰਿਕਾਰਡ ਸਾਰਾ ਕੁਝ ਸਾਬਤ ਹੋਏਗਾ।
ਤੁਸੀਂ ਪਾਰਟੀ ਕਿਸ ਨੂੰ ਬਣਾਇਆ ਹੈ ਇਸ ਦੇ ਵਿੱਚ?
ਪਾਰਟੀ ਇਹਦੇ ਵਿੱਚ ਇਲੈਕਸ਼ਨ ਕਮਿਸ਼ਨ ਔਰ ਉਧਰੋਂ ਦੀ ਚਾਰ ਜਣੇ ਨੇ, ਇਲੈਕਸ਼ਨ ਕਮਿਸ਼ਨ ਦੇ ਚਾਰ ਆਫੀਸਰ, ਚਾਰ ਡਿਪਾਰਟਮੈਂਟ ਨੇ ਜਿਹੜੇ ਪਾਰਟੀ ਨੇ, ਤੇ ਪੰਜਵੀਂ ਪਾਰਟੀ ਜਿਹੜਾ ਹੈਗਾ ਉਹ amritpal singh ਆ।